ਪ੍ਰਧਾਨਗੀ ਮੰਡਲ, ਵਿਦਿਆਰਥੀਓ ਅਤੇ ਵਿਦਵਾਨ ਜਨ, ਸਾਰਿਆਂ ਨਾਲੋਂ ਪਹਿਲਾਂ ਫਤਿਹ ਦਾ ਆਸਰਾ ਲਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੇਰਾ ਵਿਸ਼ਾ ਹੈ ਜੀ ਬੰਸਾਵਲੀ ਨਾਮੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦਾ ਜੀਵਨ। ਸਾਰਿਆਂ ਨਾਲੋਂ ਪਹਿਲਾਂ ਇਹੀ ਗੱਲ ਆਉਂਦੀ ਹੈ ਜੀ, ਆਪਾਂ ਬੰਸਾਵਲੀ ਨਾਮਾ ਕਿਉਂ ਚੁਣਿਆ ਜੀ? ਕਿਉਂਕਿ ਸਿੱਖ ਇਤਿਹਾਸ 'ਚ ਜਿਹੜਾ ਗ੍ਰੰਥ ਲਿਖੇ ਗਏ ਆ ਜੀ ਦਸੇ ਗੁਰੂ ਸਾਹਿਬਾਨਾਂ ਦਾ ਜਿਹ 'ਚ ਜੀਵਨ ਆਇਆ ਹੋਵੇ, ਉਹਨਾਂ 'ਚ ਬੰਸਾਵਲੀ ਨਾਮਾ ਸਭ ਤੋਂ ਪਹਿਲਾਂ ਹੈ ਜੀ। ਉਹ ਤੋਂ ਬਾਅਦ ਜੀ ਮਹਿਮਾ ਪ੍ਰਕਾਸ਼, ਗੁਰਕੀਰਤ ਪ੍ਰਕਾਸ਼, ਸੂਰਜ ਪ੍ਰਕਾਸ਼ ਅਤੇ ਪੰਥ ਪ੍ਰਕਾਸ਼ ਹੈ ਜੀ। ਇਹ ਸਾਰਿਆਂ ਨਾਲੋਂ ਪੁਰਾਣਾ ਗ੍ਰੰਥ ਹੈ, ਪਰ ਕਿਉਂਕਿ ਇਹ ਬਾਅਦ 'ਚ ਹੋਂਦ 'ਚ, ਮਤਲਬ ਪ੍ਰਕਾਸ਼ 'ਚ ਬਾਅਦ 'ਚ ਆਇਆ ਜੀ, ਹੋਰ ਗ੍ਰੰਥ ਪਹਿਲਾਂ ਜ਼ਿਆਦਾ ਪ੍ਰਚਲਿਤ ਹੋ ਚੁੱਕੇ ਸਨ ਅਤੇ ਇਹਦੇ ਵਿੱਚ ਕੁਛ ਹਟ ਕੇ ਗੱਲਾਂ ਨੇ ਜੋ ਜਿਨ੍ਹਾਂ ਵੱਲ ਮੈਂ ਧਿਆਨ ਦਿਵਾਉਣਾ ਚਾਹੁੰਦਾ, ਤਾਂ ਕਿ ਇਸ ਵੱਲ ਧਿਆਨ ਦੇਣਾ ਚਾਹੀਦਾ। ਪਹਿਲੇ ਤਾਂ ਗੱਲ ਇਹ ਹੈ ਜੀ, ਜਿਹੜਾ ਬੰਸਾਵਲੀ ਨਾਮਾ ਹੈ ਇਹ ਜਿਹਨੇ ਲਿਖਿਆ ਸੀਗਾ ਜੀ, ਉਹ ਉਹਨਾਂ ਦਾ ਵੰਸ਼ ਸ਼ੁਰੂ ਤੋਂ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਸੀ। ਇਹਨਾਂ ਦੇ ਵੰਸ਼ ਦੇ ਭਾਈ ਪਰਾਗਾ ਜੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਸਨ। ਉਹਨਾਂ ਦੇ ਫਿਰ ਗਾਹਾਂ ਹੋਏ ਜੀ ਦੋ ਪੁੱਤਰ, ਦਰਗਾਹ ਮੱਲ ਅਤੇ ਹੀਰਾਨੰਦ ਜੀ। ਦਰਗਾਹ ਮੱਲ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਹਜ਼ੂਰੀ ਵਿੱਚ ਰਹਿੰਦੇ ਸਨ। ਦਰਗਾਹ ਮੱਲ ਜੀ ਦੇ ਅਤੇ ਫਿਰ ਪੜਪੋਤੇ ਸਨ ਜਿਹੜੇ, ਉਹ ਇਹ ਸਨ ਕੇਸਰ ਸਿੰਘ ਜੀ। ਇਸ ਲਈ ਇਹ ਵੰਸ਼ ਸ਼ੁਰੂ ਤੋਂ ਗੁਰੂ ਅਰਜਨ ਦੇਵ ਜੀ ਤੋਂ ਜੁੜਿਆ ਹੋਇਆ ਸੀ, ਤਾਂ ਇਹਨਾਂ ਨੂੰ ਮਤਲਬ ਗੁਰੂ ਵੰਸ਼ ਨਾਲ ਜੁੜਿਆ ਹੋਇਆ ਸੀ, ਤਾਂ ਇਹਨਾਂ ਨੂੰ ਕੋਈ ਖਾਸ ਜਾਣਕਾਰੀਆਂ ਸੀ। ਕੁਛ ਜਿਹੜਾ ਕੇਸਰ ਸਿੰਘ ਛਿੱਬਰ ਕਹਿੰਦੇ ਆ ਵੀ ਉਹਨਾਂ ਕੋਲ ਇੱਕ ਪੋਥੀ ਸੀਗੀ, ਬਹੀ ਸੀਗੀ ਗੁਰੂ ਘਰ ਦੀ ਨਾਲ ਸੰਬੰਧਿਤ, ਜਿਹ 'ਚ ਬਹੁਤ ਕੁਛ ਲਿਖਿਆ ਹੋਇਆ ਸੀ, ਵੀ ਉਹਦੇ ਆਧਾਰ 'ਤੇ ਮੈਂ ਲਿਖ ਰਿਹਾ। ਅਤੇ ਇਹਨਾਂ ਨੇ ਸਾਰਿਆਂ ਨਾਲੋਂ ਵੱਧ ਸੰਨ ਸੰਮਤ ਇਹਨਾਂ ਨੇ ਬਹੁਤ ਦਿੱਤੇ ਆ ਜਿਹੜੇ ਇਤਿਹਾਸ 'ਚ, ਜਿਹੜੇ ਬਾਕੀ ਗ੍ਰੰਥਾਂ 'ਚ ਨਹੀਂ ਆਏ ਹੈਗੇ ਜੀ। ਅਤੇ ਇਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਜਦੋਂ ਇਹਨਾਂ ਨੇ ਚੌਦਾਂ ਚਰਨ ਬਣਾਏ ਆ ਜੀ, ਚੌਦਾਂ ਪਾਠ ਦਿੱਤੇ ਆ, ਜਿਨ੍ਹਾਂ 'ਚ ਪਹਿਲਾਂ ਦਸੇ ਗੁਰੂ ਸਾਹਿਬਾਨਾਂ ਦਾ, ਫਿਰ ਪੰਥ ਦਾ ਵਰਣਨ ਹੈ ਜੀ, ਦੋ ਚਾਰ ਉਹਨਾਂ 'ਚ। ਅਤੇ ਚੌਥੇ ਚਰਨ 'ਚ ਗੁਰੂ ਰਾਮਦਾਸ ਜੀ ਦਾ ਵਰਣਨ ਦਾ ਕਰਦੇ ਆ ਜੀ। ਉਹ ਉਹ ਉਹਨਾਂ ਦੇ ਪੜਦਾਦਾ ਜੀ ਤੋਂ ਸ਼ੁਰੂ ਕਰਦੇ ਆ ਜੀ, ਗੁਰਦਿਆਲ ਜੀ। ਮਤਲਬ ਆਮ ਗ੍ਰੰਥਾਂ 'ਚ ਇਹਨਾਂ ਦਾ ਵਰਣਨ ਨਹੀਂ ਮਿਲਦਾ ਹੈਗਾ। ਗੁਰਦਿਆਲ ਜੀ ਦੇ ਲੜਕੇ ਉਹ ਕਹਿੰਦੇ ਵੀ ਠਾਕਰ ਦਾਸ ਜੀ ਹੋਏ, ਠਾਕਰ ਦਾਸ ਜੀ ਦੇ ਲੜਕੇ ਹਰਦਾ ਹਰੀਦਾਸ ਜੀ ਹੋਏ, ਹਰਦਾਸ ਜੀ ਦੇ ਗਾਹਾਂ ਪੁੱਤਰ ਗੁਰੂ ਰਾਮਦਾਸ ਜੀ ਹੋਏ। ਮਤਲਬ ਆਮ ਆਮ ਤੌਰ 'ਤੇ ਆਪਣੇ ਗ੍ਰੰਥਾਂ 'ਚੋਂ ਉਹਨਾਂ ਦੇ ਪਿਤਾ ਜੀ ਤੋਂ ਹੀ ਸ਼ੁਰੂ ਕੀਤਾ ਜਾਂਦਾ ਹੈ। ਇਹ ਗੱਲ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਜੀ। ਉਸ ਤੋਂ ਬਾਅਦ ਜਦ ਇੱਕ ਹੋਰ ਇਹ ਗੱਲ ਕਹਿੰਦੇ ਆ ਵੀ ਜਿਹੜਾ ਗੁਰੂ ਰਾਮਦਾਸ ਜੀ ਦਾ ਜਦੋਂ ਵਿਆਹ ਹੋਇਆ ਤਾਂ ਮਤਲਬ ਉਹ ਉਹਨਾਂ ਦੇ ਮਾਤਾ ਪਿਤਾ ਜੀ ਪਹਿਲਾਂ ਚਲਾਣਾ ਕਰ ਗਏ ਸੀਗੇ ਜੀ, ਅਤੇ ਉਹ ਉੱਥੇ ਰਹਿੰਦੇ ਰਹੇ ਨਾਨੀ ਜੀ ਕੋਲ, ਉੱਥੇ ਘੁੰਗਣੀਆਂ ਵੇਚਦੇ ਸੀ, ਮੈਂ ਸੇਵਾ ਕਰਦੇ ਸੀ ਉੱਥੇ, ਮਤਲਬ ਗੁਰੂ ਰਾਮਦਾਸ ਜੀ ਨਾਲ ਮੇਲ ਹੋਇਆ। ਜਾਂ ਪਰ ਇਹ ਇੱਕ ਹੋਰ ਅੱਡ ਗੱਲ ਲਿਖਦੇ ਨੇ, ਉਹ ਲਿਖਦੇ ਨੇ ਵੀ ਪਿਤਾ ਹਰਦਾਸ ਜੀ ਸੀਗੇ ਜਿਹੜਾ, ਉਹਨਾਂ ਦਾ ਸ਼ਰੀਕਾਂ ਨਾਲ ਕੋਈ ਮਤਲਬ ਵਾਦ ਵਿਵਾਦ ਮਾੜਾ ਮੋਟਾ ਹੋ ਗਿਆ ਜੀ, ਉਹ ਦਿੱਲੀ ਚੱਲੇ ਸੀਗੇ ਜੀ।
ਦਿੱਲੀ ਨੂੰ ਜਾਂਦੇ ਵਕਤ ਉਹ ਰਾਹ 'ਚ ਗੋਇੰਦਵਾਲ ਠਹਿਰ ਗਏ ਜੀ। ਗੋਇੰਦਵਾਲ ਠਹਿਰੇ ਤਾਂ ਉੱਥੇ ਫਿਰ ਉਹ ਗੱਲ ਬਾਕੀ ਇਤਿਹਾਸ 'ਚ ਵੀ ਜੋ ਮਿਲਦੀ ਹੈ ਵੀ ਗੁਰੂ ਰਾਮਦਾਸ ਜੀ ਖੜ੍ਹੇ ਸੀ, ਉਹ ਉਹਦੇ ਨਾਲ ਗੱਲ ਹੋ ਰਹੀ ਸੀ ਪੰਡਤ ਨਾਲ ਵੀ ਰਿਸ਼ਤਾ ਲੱਭੋ ਕੋਈ, ਤਾਂ ਉਹ ਮਤਲਬ ਗੁਰੂ ਰਾਮਦਾਸ ਜੀ ਉੱਥੇ ਖੜ੍ਹੇ ਸੀਗੇ ਅਤੇ ਰਿਸ਼ਤਾ ਹੋਇਆ। ਇਹ ਤੋਂ ਐਂ ਆ ਵੀ ਇੱਕ ਗੱਲ ਇਹਦਾ ਫਰਕ ਹੈ ਵੀ ਪਿਤਾ ਜੀ ਉਸ ਟਾਈਮ ਸੀਗੇ ਉਹਨਾਂ ਦੇ, ਮਤਲਬ ਜਦੋਂ ਵਿਆਹ ਹੋਇਆ ਜੀ। ਫਿਰ ਦੂਜੀ ਗੱਲ ਹੈ ਜੀ, ਫਿਰ ਇਹ ਲਾਹੌਰ ਰਹਿੰਦੇ ਰਹੇ ਜੀ। ਆਮ ਤੌਰ 'ਤੇ ਬਾਸਰਕੇ ਦਾ ਜ਼ਿਕਰ ਆਉਂਦਾ, ਉਹ 'ਚ ਇਹ ਜ਼ਿਕਰ ਕਰਦਾ ਵੀ ਗੁਰੂ ਰਾਮਦਾਸ ਜੀ ਲਾਹੌਰ ਰਹਿੰਦੇ ਰਹੇ ਅਤੇ ਪ੍ਰਿਥੀ ਚੰਦ ਦਾ ਜਨਮ ਵੀ ਉੱਥੇ ਦਾ ਕਹਿੰਦੇ ਜੀ।
ਗੁਰੂ ਰਾਮਦਾਸ ਜੀ ਦੇ ਪਿਤਾ ਜੀ ਜੀਉਂਦੇ ਸੀ, ਇਹ ਦਾ ਰੈਫਰੈਂਸ?
ਹਾਂਜੀ ਹਾਂਜੀ, ਵੀ ਉਹ ਨਾਲ ਸੀਗੇ ਜਦ ਸ਼ਰੀਕਾਂ ਦੇ ਮਤਲਬ ਵਿਵਾਦ ਕਾਰਨ ਜਾ ਰਹੇ ਸੀ ਗੋਇੰਦਵਾਲ। ਹਾਂਜੀ ਹਾਂਜੀ।
ਨਹੀਂ, ਅਜੇ ਨਹੀਂ, ਅਜੇ ਨਹੀਂ ਕੁਐਸਚਨ।
ਅਤੇ ਗੁਰੂ ਰਾਮਦਾਸ ਜੀ ਦੇ ਮਤਲਬ ਜਿਹੜਾ ਪ੍ਰਿਥੀ ਚੰਦ ਦਾ ਜਨਮ ਹੋਇਆ ਲਾਹੌਰ ਦਾ ਹੀ ਹੋਇਆ ਜੀ। ਉਸ ਤੋਂ ਬਾਅਦ ਉਹ ਗੋਇੰਦਵਾਲ ਰਹਿਣ ਲੱਗ ਗਏ ਜੀ। ਮਹਾਦੇਵ ਜੀ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਉੱਥੇ ਜੀ। ਅਤੇ ਉਸ ਤੋਂ ਬਾਅਦ ਇਹ ਅਕਬਰ ਦੀ ਗੱਲ ਕਰ ਰਹੇ ਹਾਂ ਜੀ ਵੀ ਅਕਬਰ ਆਇਆ ਤਾਂ ਉਹਨੇ ਗੁਰੂ ਅਮਰਦਾਸ ਜੀ ਨੂੰ ਕਿਹਾ ਵੀ ਮੈਂ ਕੁਛ ਚਾਹ ਤਾਂ ਦੱਸੋ। ਕਹਿੰਦੇ ਵੀ ਕੋਈ ਚਾਹ ਨਹੀਂ ਹੈਗੀ। ਤਾਂ ਉਹਨੇ ਕਿਹਾ ਵੀ ਗੁਰੂ ਰਾਮਦਾਸ ਜੀ ਦੇ ਬਚਨ 'ਤੇ ਉਹਨਾਂ ਨੇ ਕੁਝ ਜ਼ਮੀਨ ਲਿਖਾਈ, ਜਿਹਦੇ 'ਚ ਲਿਖਦੇ ਆ ਪੱਟੀ ਤਪੇ ਦੇ ਵਿੱਚੋਂ ਸਾਢੇ ਬਾਰਾਂ ਪਿੰਡ ਦਿੱਤੇ ਜੀ। ਅਤੇ ਉਹ ਗੁਰੂ ਰਾਮਦਾਸ ਜੀ ਦੇ ਨਾਂ ਕੀਤੇ ਗਏ, ਮਤਲਬ ਗੁਰੂ ਅਮਰਦਾਸ ਜੀ ਨੇ ਆਪਣੇ ਨਾਂ ਨਹੀਂ, ਮਤਲਬ ਗੁਰੂ ਰਾਮਦਾਸ ਜੀ ਦੇ ਨਾਂ ਕੀਤੇ ਜੀ। ਅਤੇ ਉਸ ਤੋਂ ਬਾਅਦ ਹੈਗੀ ਹੈ ਜੀ ਇੱਕ ਆਪਣੇ ਹੁਣ ਸਿੱਖ ਧਰਮ ਦੇ ਵਿੱਚ ਮਤਲਬ ਸੰਗਰਾਂਦ ਪੂਰਨਮਾਸ਼ੀ ਦਾ ਕਈ ਕਹਿੰਦੇ ਵੀ ਇਹ ਬ੍ਰਾਹਮਣੀਕਲ ਉਹ ਹੈ, ਮਤਲਬ ਇਹਨੂੰ ਆਪਾਂ ਮੰਨੀਏ ਨਾ ਮੰਨੀਏ, ਮੈਂ ਉਹ ਦਵਾਉਣਾ ਚਾਹੁੰਦਾ ਵੀ ਇੱਕ ਧਿਆਨ ਦੇਣ ਦੀ ਇਹ 'ਚ ਗੱਲ ਹੈ। ਉਹ 'ਚ ਲਿਖਦੇ ਆ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਉਹ ਉੱਥੇ ਜਾਓ, ਸਰੋਵਰ ਦੀ ਕਾਰ ਸੇਵਾ ਕਰਵਾਓ। ਤਾਂ ਉਦੋਂ ਫਿਰ ਗੁਰੂ ਰਾਮਦਾਸ ਜੀ ਸੰਗਰਾਂਦ ਮੱਸਿਆ ਅਤੇ ਹੋਰ ਪੁਰਬੀ ਸੰਗਤ ਲੈ ਕੇ ਉੱਥੇ ਜਾਂਦੇ ਜੀ। ਅਤੇ ਉਸ ਤੋਂ ਬਾਅਦ ਹੈ ਜੀ ਜਿਹੜੀ ਖਾਸ ਗੱਲ ਇਹਦੇ ਵਿੱਚ ਹੈਗੀ ਹੈ ਜੀ, ਅਤੇ ਉਹਨਾਂ ਨੇ ਜਦੋਂ ਫਿਰ ਹਰਮਨ ਅੰਮ੍ਰਿਤਸਰ ਦੀ ਉਹ ਗੁਰਿਆਈ ਤੋਂ ਬੈਠਣ ਤੋਂ ਬਾਅਦ ਜੀ ਉਹਨਾਂ ਨੇ ਅੰਮ੍ਰਿਤਸਰ ਦੀ ਉਸਾਰੀ ਸ਼ੁਰੂ ਕਰਵਾਈ ਜੀ। ਅਤੇ ਅੰਮ੍ਰਿਤਸਰ ਦੀ ਉਸ਼ਾ ਉਸਾਰੀ ਸਮੇਂ ਉਹਨਾਂ ਨੇ ਨਗਰ ਦੇ ਦੁਆਲੇ ਕੋਟ ਕਰਵਾਇਆ ਜੀ, ਦੀਵਾਰ ਚਾਰ ਦੀਵਾਰੀ ਕਰਵਾਈ ਜੀ। ਮਤਲਬ ਇਹ ਕਿਸੇ 'ਚ ਵੀ ਗ੍ਰੰਥ 'ਚ ਨਹੀਂ ਅੱਗੇ ਕਿਸੇ 'ਚ ਵਰਣਨ ਹੈਗਾ। ਕੋਟ ਬਣਵਾਇਆ ਜੀ ਅਤੇ ਉੱਥੇ ਘਰ ਵੀ ਬਣਵਾ ਕੇ ਦਿੱਤੇ ਜੀ, ਖੱਤਰੀ ਬੁਲਾ ਕੇ ਉੱਥੇ ਵਸਵਾਏ ਜੀ, ਚੱਕ ਗੁਰੂ ਦਾ ਨਾਂ ਰੱਖਿਆ। ਅਤੇ ਉਦੋਂ ਹੀ ਮਹੱਤਵਪੂਰਨ ਗੱਲ ਜੀ, ਸਰੋਵਰ ਪੱਕਾ ਕਰਵਾਇਆ ਅਤੇ ਹਰਿਮੰਦਰ ਬਣਿਆ ਜੀ। ਅਤੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਟੀਕਾ ਕਰਦੇ ਹੋਏ ਗਿਆਨੀ ਮਨੀ ਸਿੰਘ ਜੀ ਹੈੱਡ ਗ੍ਰੰਥੀ ਸੀਗੇ ਦਰਬਾਰ ਸਾਹਿਬ ਦੇ, ਉਹ ਵੀ ਇੱਕ ਜਗ੍ਹਾ ਲਿਖਦੇ ਨੇ ਉਹਨਾਂ ਦੇ ਅਰਥ ਕਰਦੇ ਹੋਏ ਵੀ ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਵੀ ਉਹਦਾ ਮਤਲਬ ਇਹ ਹੋ ਸਕਦਾ ਵੀ ਹਰਿਮੰਦਰ ਸਾਹਿਬ ਉੱਥੇ ਕੋਈ ਨਾ ਕੋਈ ਮਤਲਬ ਇਮਾਰਤ ਗੁਰੂ ਰਾਮਦਾਸ ਜੀ ਵੱਲੋਂ ਬਣਵਾਈ ਗਈ ਹੋਵੇ ਸ਼ਾਇਦ ਛੋਟੀ ਮੋਟੀ, ਵੀ ਗੁਰੂ ਅਰਜਨ ਦੇਵ ਜੀ ਨੇ ਉੱਥੇ ਬਾਹਰ ਬੜੀ ਉਸਾਰੀ ਕਰਵਾਈ ਜੀ। ਉਹ ਇਹਦਾ ਮਤਲਬ ਇਹ ਕੱਢ ਰਹੇ ਆ, ਖਬਰਾਂ ਇਹਦਾ ਵੀ ਉਹੀ ਮਤਲਬ ਹੋਵੇ ਜੀ।
ਤੇ ਅੱਗੇ ਹੈਗਾ ਜੀ, ਉਹ ਤੋਂ ਬਾਅਦ ਗੁਰੂ ਸਾਹਿਬ ਨੇ ਜਦ ਸਾਰੇ ਵਸਾ ਤੇ ਤਾਂ ਉਹਨਾਂ ਨੇ ਕਿਹਾ ਬਈ ਖੱਤਰੀਆਂ ਨੂੰ ਕਿਹਾ ਵੀ ਤੁਸੀਂ ਇੱਕ ਜਣਾ ਆਪਣੇ ਚੋਂ ਜੋ ਜਿਹਨੂੰ ਤੁਸੀਂ ਚੁਣ ਲਓ, ਇੱਥੇ ਸੰਭਾਲ ਕਰੋ। ਉਹ ਕਹਿੰਦੇ ਜੀ ਵੀ ਅਸੀਂ ਐਡੀ ਕੋਈ ਭਗਤੀ ਭਾਵ ਵਾਲੇ ਨਹੀਂ, ਵੀ ਤੁਸੀਂ ਕੋਈ ਖਾਸ ਬੰਦੇ ਨੂੰ ਇਹ ਦਿਓ ਜਿਹੜਾ ਭਗਤੀ ਭਾਵ ਵਾਲਾ ਹੋਵੇ, ਤੁਸੀਂ ਉਹਨਾਂ ਨੂੰ ਇਹ ਕਰੋ ਜੀ, ਤੇ ਸਾਨੂੰ ਤਾਂ ਤੁਸੀਂ ਕਿਰਤ ਦਾ ਹੀ ਉਹ ਦਿਓ ਜੀ। ਗੁਰੂ ਸਾਹਿਬ ਨੇ ਫਿਰ ਕਿਹਾ ਵੀ ਠੀਕ ਹੈ, ਤੁਸੀਂ ਚੌਂਕੀਆਂ ਪਾ ਚੌਂਕੀ ਮਤਲਬ ਹੱਟੀਆਂ ਪਾ ਕੇ ਬੈਠੋ, ਜੋ ਚਾਹੀਦਾ ਸਾਤੋਂ ਲੈ ਲਓ। ਮਤਲਬ ਇਹ ਤੋਂ ਫਿਰ ਵਪਾਰ ਬਹੁਤ ਵਧਿਆ ਫੁੱਲਿਆ, ਵਪਾਰ ਦਾ ਕੇਂਦਰ ਬਣਿਆ। ਚਲੋ ਹਰਿਮੰਦਰ ਸਾਹਿਬ ਕਾਰਨ ਧਰਮ ਦਾ ਕੇਂਦਰ ਤਾਂ ਸੀਗਾ ਜੀ। ਤੇ ਲਾਸਟ 'ਚ ਆਉਂਦਾ ਜੀ ਜਿਹੜਾ ਇੱਕ ਹਟ ਕੇ ਗੱਲ ਹੈ ਜੀ, ਵੀ ਜਦੋਂ ਗੁਰੂ ਅਮਰਦਾਸ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਏ ਤਾਂ ਬਾਬਾ ਸ਼੍ਰੀ ਚੰਦ ਨੇ ਦੋ ਪੱਗਾਂ ਭਿਜਵਾਈਆਂ ਜੀ। ਜਿਹੜਾ ਇੱਕ ਤਾਂ ਪ੍ਰਿਥੀ ਚੰਦ ਜੀ ਨੂੰ ਆਈ ਵੀ ਬੜੇ ਪੁੱਤਰ ਸੀਗੇ, ਤੇ ਦੂਜੀ ਗੁਰਿਆਈ ਦੀ ਪੱਗ ਗੁਰੂ ਅਰਜਨ ਦੇਵ ਜੀ ਨੂੰ ਆਈ ਜੀ। ਇਹ ਮਤਲਬ ਇਹਦੇ ਵਿੱਚ ਹਟ ਕੇ ਗੱਲਾਂ, ਜ਼ਰੂਰ ਨਹੀਂ ਵੀ ਸਾਰੇ ਆਪਾਂ ਸਹਿਮਤ ਹੋਈਏ, ਪਰ ਮੈਂ ਇਹ ਚਾਹੁੰਦਾ ਵੀ ਇਹ ਕਿਉਂਕਿ ਸਾਰੇ ਗ੍ਰੰਥ ਇਹ ਤੋਂ ਬਾਅਦ ਦੇ ਆ। ਮਹਿਮਾ ਪ੍ਰਕਾਸ਼ ਬਹੁਤ ਮਹੱਤਵਪੂਰਨ ਹੈ ਗੁਰੂ ਰਾਮਦਾਸ ਜੀ ਲਈ, ਤੇ ਸੂਰਜ ਪ੍ਰਕਾਸ਼ ਤਾਂ ਮਹਿਮਾ ਪ੍ਰਕਾਸ਼ ਦਾ ਹੀ ਜੋ ਲਿਖਿਆ ਹੋਇਆ ਉਹਦੇ ਹੀ ਉਹਦੇ ਵਿੱਚੋਂ ਆਪਣੇ ਲਿਖਿਆ ਹੋਇਆ ਜੀ ਕਵਿਤਾ 'ਚ। ਤੇ ਇਸ ਲਈ ਪੰਥ ਆਪਣੇ ਗਿਆਨੀ ਗਿਆਨ ਸਿੰਘ ਜੀ ਦਾ ਸਾਰਿਆਂ ਨਾਲੋਂ ਵੱਧ ਪ੍ਰਚਲਿਤ ਹੋਇਆ ਜੀ, ਕਿਉਂਕਿ ਉਹਨਾਂ ਨੇ ਵਾਰਤਕ 'ਚ ਪਹਿਲਾਂ ਲਿਖਿਆ ਜੀ, ਉਹ ਜ਼ਿਆਦਾ ਪ੍ਰਚਲਿਤ ਹੋਇਆ। ਪਰ ਇਹ ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਦਾ ਗ੍ਰੰਥ ਹੈ, ਪ੍ਰਕਾਸ਼ 'ਚ ਬਾਅਦ 'ਚ ਆਇਆ, ਪਰ ਇਹ 'ਚ ਕਿਹੜੀਆਂ ਗੱਲਾਂ ਬਹੁਤ ਹੈਗੀਆਂ ਜਿਹੜੀਆਂ ਗੱਲਾਂ ਹਟ ਗਈਆਂ, ਉਹਨਾਂ ਵੱਲ ਖਿਆਲ ਕਰਨਾ ਚਾਹੀਦਾ। ਜੋ ਠੀਕ ਲੱਗੇ ਉਹ ਆਪਾਂ ਨੂੰ ਲੈ ਲੈਣੇ ਚਾਹੀਦੇ, ਨਹੀਂ ਚਲੋ ਜੋ ਅਕਾਲ ਪੁਰਖ ਦੀ ਇੱਛਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।